ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜਾ ਨਰ ਸੁਲਤਾਨ ਦਾ 7ਵਾਂ ਹਿੱਸਾ। ਜਿਸ ਵੇਲੇ ਮਾਨ ਸਿੰਘ ਰਾਣੀ ਮਹਿਕਦੇ ਨੂੰ ਚੁੱਕ ਕੇ ਲੈ ਗਿਆ, ਆਪਣੇ ਮਹਿਲ ਵਿੱਚ ਜਾ ਕੇ ਬੰਦ ਕਰ ਦਿੱਤੀ ਹੈ ਤੇ ਚਾਰ ਚੁਫੇਰੇ ਪਹਿਰੇ ਖੜ੍ਹਾ ਤੇ ਹੈ। ਰਾਣੀ ਨੇ ਇਕਰਾਰ ਕੀਤਾ ਵੀ ਇੰਨੇ ਚਿਰ 'ਚ ਜੇ ਲੈ ਗਏ ਉਹ ਤਾਂ ਠੀਕ ਹੈ, ਨਾ ਲੈ ਗਏ ਤਾਂ ਮੈਂ ਤੇਰੀ ਆਂ। ਕਰਕੇ ਇਕਰਾਰ ਉਸਨੇ ਆਪਣੇ ਮਹਿਲ ਵਿੱਚ ਰੱਖ ਲਈ ਹੈ। ਆਓ ਅੱਗੇ ਸੁਣੀਏ। ਆਖਰ ਕਰ ਇਕਰਾਰ ਨੂੰ ਦਈ ਮਹਿਲ ਮੈਂ ਵਾੜ, ਮਾਨ ਸਿੰਘ ਨੇ ਫੌਜ ਨੂੰ ਆਖ ਦਿਆ ਫਿਰ ਤਾੜ। ਉਹ ਚੌਹਾਂ ਦਰਵਾਜ਼ਿਆਂ 'ਚ ਖੜ੍ਹੀ ਕਰ ਫੌਜ ਦਿੱਤੀ, ਕੀਤੀ ਤਕੜਾਈ ਭਾਈ ਨਾਲ ਜ਼ੋਰ ਸ਼ੋਰ ਦੇ। ਚਾਰ ਹੀ ਚੁਫੇਰੇ ਫੌਜ ਬੰਨ੍ਹ ਖੜ੍ਹੀ ਮੋਰਚੇ ਨੂੰ, ਰਾਜਪੂਤ ਸੂਰਮੇ ਭੁਜਾ ਨੂੰ ਪਏ ਠੋਰਦੇ। ਕਾਲੀਆਂ ਘਟਾਂ ਦੇ ਵਾਂਗ ਫੌਜ ਹੀ ਨਜ਼ਰ ਆਵੇ, ਫੋਕੀਆਂ ਬੰਦੂਕਾਂ ਦੇ ਪੜਾਕੇ ਪਾਉਣ ਜ਼ੋਰ ਦੇ। ਹੋ ਫੇਰ ਤੂੰ ਹਵਾਲ ਕਰ ਏਸ ਦਾ ਕਿਸ਼ੋਰ ਚੰਦਾ, ਫੇਰ ਤੂੰ ਹਵਾਲ ਕਰ ਏਸ ਦਾ ਕਿਸ਼ੋਰ ਚੰਦਾ, ਓਧਰੋਂ ਹਵਾਲੇ ਜਾਨੀ ਚੋਰਟੇ ਦੇ ਤੋਰ ਦੇ। ਉਹ ਦੇਖਦੇ ਸਵਾਰ ਕੋਠੀ ਵਿੱਚ ਰਾਣੀ ਮਹਿਕਦੇ ਨੂੰ, ਆਵੇ ਨਾ ਨਜ਼ਰ, ਸਾਰੇ ਬੈਠ ਗਏ ਨੇ ਹਾਰ ਕੇ। ਲੱਗਿਆ ਸੁਰੰਗ ਦਾ ਪਤਾ ਸੀ ਪਤਾ ਤਕਦੀਰ ਨਾਲ, ਉੱਪਰ ਗਲੀਚਾ ਕਿਉਂਕਿ ਵਿਛਿਆ ਸਮਾਰ ਕੇ। ਪੱਤ ਪੱਤ ਕਰ ਸਾਰੇ ਬਾਗ ਨੂੰ ਫਰੋਲ ਦਿੱਤਾ, ਕਹਿੰਦੇ ਕਿਤੇ ਉੱਡ ਗਈ ਉਡਾਰੀ ਤਾਈਂ ਮਾਰ ਕੇ। ਉਹ ਹਾਰ ਕੇ ਵਿਚਾਰੇ ਆਏ ਫੌਜ ਮੇਂ ਕਿਸ਼ੋਰ ਚੰਦਾ, ਹਾਰ ਕੇ ਵਿਚਾਰੇ ਆਏ ਫੌਜ ਮੇਂ ਕਿਸ਼ੋਰ ਚੰਦਾ, ਜਾਨੀ ਸੁਲਤਾਨ ਤਾਈਂ ਆਖਦੇ ਉਚਾਰ ਕੇ। ਰਾਣੀ ਜਾ ਕੇ ਬਾਗ ਮੇਂ ਹੋ ਗਈ ਰਾਜਾ ਗੈਬ, ਹੋ ਗਏ ਅਸੀਂ ਹੈਰਾਨ ਜੋ ਹੋ ਗਈ ਬਾਤ ਅਜੈਬ। ਸਾਰਿਆਂ ਵਿਚਾਲੇ ਤੋਰ ਲੈ ਗਏ ਰਾਣੀ ਨੂੰ, ਦੱਸੀਏ ਕੀ ਤੁਹਾਨੂੰ ਮਾਲਕਾ ਕਹਾਣੀ ਨੂੰ। ਵੱਸ ਨਾ ਕਿਸੇ ਦੇ ਕਿਸਮਤ ਸੋਈ ਐ, ਰਾਣੀ ਗੁੰਮ ਬਾਗ ਦੇ ਅੰਦਰ ਹੋਈ ਐ। ਹੋ ਜਦੋਂ ਪਹੁੰਚੇ ਬਾਗ ਦੇ ਨਜ਼ੀਕ ਰਾਜਨਾ, ਜਦੋਂ ਪਹੁੰਚੇ ਬਾਗ ਦੇ ਨਜ਼ਦੀਕ ਰਾਜਨਾ, ਆਈ ਭਾਵੀ ਬਣ ਕੇ ਸ਼ਰੀਕ ਰਾਜਨਾ। ਘੋੜੇ ਬੰਨ੍ਹੇ ਜਦੋਂ ਦਿਸਿਆ ਨਾ ਕੋਈ ਐ, ਰਾਣੀ ਗੁੰਮ ਬਾਗ ਦੇ ਅੰਦਰ ਹੋਈ ਐ। ਬਾਗ ਸਾਰਾ ਦੇਖਿਆ ਅੰਦਰ ਜਾਏ ਕੇ, ਓਪਰਾ ਮਨੁੱਖ ਜੀ ਦਿਸੇ ਨਾ ਆਏ ਕੇ। ਮਾਲੀ ਔਰ ਮਾਲਣ ਦਿਸੇ ਨਾ ਦੋਈ ਐ, ਰਾਣੀ ਗੁੰਮ ਬਾਗ ਦੇ ਅੰਦਰ ਹੋਈ ਐ। ਹੋ ਰਾਣੀ ਜਾ ਕੇ ਕੋਠੀ ਦੇ ਅੰਦਰ ਵੜ ਗਈ, ਪਹਿਰੇ ਲਾ ਬਾਹਰ ਸਾਰੀ ਫੌਜ ਖੜ੍ਹ ਗਈ। ਰੱਖ ਮਹਾਰਾਜ ਤੇ ਸਿਰਫ ਢੋਈ ਐ, ਰਾਣੀ ਗੁੰਮ ਬਾਗ ਦੇ ਅੰਦਰ ਹੋਈ ਐ। ਹੋ ਖੜ੍ਹਿਆ ਸਿਪਾਹੀ ਨਾ ਸਿਪਾਹੀ ਜੁੜ ਕੇ, ਆਈ ਰਾਣੀ ਫੇਰ ਨਾ ਬਾਹਰ ਮੁੜ ਕੇ। ਅਸੀਂ ਕਿਹਾ ਮੱਤ ਕੀ ਖੁਦਾ ਨੇ ਖੋਈ ਐ, ਰਾਣੀ ਗੁੰਮ ਬਾਗ ਦੇ ਅੰਦਰ ਹੋਈ ਐ। ਹੋ ਜਿਸ ਵੇਲੇ ਲੱਗ ਪਈ ਆ ਪੈਣ ਰਾਤ ਸੀ, ਵੀ ਜਿਸ ਵੇਲੇ ਲੱਗ ਪਈ ਆ ਪੈਣ ਰਾਤ ਸੀ, ਫੇਰ ਲੱਗੇ ਦੇਖਣ ਵਿਚਾਰ ਬਾਤ ਸੀ। ਪਾਣੀ ਤੋਂ ਮਿਲੇ ਨਾ ਮੱਖਣੀ ਬਲੋਈ ਐ, ਰਾਣੀ ਗੁੰਮ ਬਾਗ ਦੇ ਅੰਦਰ ਹੋਈ ਐ। ਸਣੇ ਕੋਠੀ ਬਾਗ ਮੈਂ ਨਜ਼ਰ ਮਾਰੀ ਐ, ਪਤਾ ਨਹੀਂ ਕੀ ਉੱਥੇ ਮਾਰ ਗਈ ਉਡਾਰੀ ਐ। ਜਾਨੀ ਦਿਸੇ ਚੱਕ ਭੂਤ ਨੂੰ ਲੁਕੋਈ ਐ, ਵੀ ਜਾਣੀ ਕਿਸੇ ਚੱਕ ਭੂਤ ਨੇ ਲੁਕੋਈ ਐ, ਰਾਣੀ ਗੁੰਮ ਬਾਗ ਦੇ ਅੰਦਰ ਹੋਈ ਐ। ਹੋ ਪੱਤ ਪੱਤ ਦੇਖਿਆ ਨਿਗਾਹ ਨੂੰ ਮਾਰ ਕੇ, ਪੱਤ ਪੱਤ ਦੇਖਿਆ ਨਿਗਾਹ ਨੂੰ ਮਾਰ ਕੇ, ਮੁੜ ਪਏ ਪਿਛਾਂਹ ਮਹਾਰਾਜ ਹਾਰ ਕੇ। ਜਾਮਦੀ ਕਿਸ਼ੋਰ ਸਾਰੀ ਫੌਜ ਰੋਈ ਐ, ਰਾਣੀ ਗੁੰਮ ਬਾਗ ਦੇ ਅੰਦਰ ਹੋਈ ਐ। ਬਈ ਰਾਣੀ ਗੁੰਮ ਬਾਗ ਦੇ ਅੰਦਰ ਹੋਈ ਐ।